ਤਰਨਤਾਰਨ ਪੁਲਿਸ ਦੇ ਸੀਆਈਏ ਸਟਾਫ ਨੇ ਇੱਕ ਵਿਅਕਤੀ ਨੂੰ 1,20,000 ਦੀ ਭਾਰਤੀ ਜਾਅਲੀ ਕਰੰਸੀ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਸ ਕੋਲੋਂ 2-2 ਹਜ਼ਾਰ ਦੇ ਜਾਅਲੀ ਨੋਟ, ਇੱਕ ਪ੍ਰਿੰਟਰ ਅਤੇ 250 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਸ਼ਖਸ ਦਾ ਨਾਮ ਗੁਰਵਿੰਦਰ ਸਿੰਘ ਗੋਰਾ ਹੈ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ। ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਗੁਰਵਿੰਦਰ ਨਸ਼ੇ ਦਾ ਕਾਰੋਬਾਰ ਕਰਨ ਦੇ ਨਾਲ-ਨਾਲ ਜਾਅਲੀ ਕਰੰਸੀ ਵੀ ਛਾਪਦਾ ਸੀ। ਪੁਲਿਸ ਨੇ ਉਸ ਦੇ ਘਰ ਛਾਪੇਮਾਰੀ ਕੀਤੀ, ਜਿੱਥੋਂ ਇੱਕ ਪ੍ਰਿੰਟਰ ਅਤੇ 1,20,000 ਦੀ ਜਾਅਲੀ ਕਰੰਸੀ ਬਰਾਮਦ ਕੀਤੀ ਗਈ।
ਇਹਨੇ ਜਾਅਲੀ ਕਰੰਸੀ ਨਸ਼ੇ ਦੇ heroine ਦੇ ਸਾਥ ਦਾ ਜਾਅਲੀ ਕਰੰਸੀ ਦਾ ਕੰਮ ਵੀ ਕਰਦਾ, ਜਿਹਦੀ ਆਪਣੇ ਏਐਸਆਈ ਚਰਨ ਸਿੰਘ ਦੀ ਡਿਊਟੀ ਲਾਈ ਗਈ, ਜਿਹਨਾਂ ਨੂੰ ਨਾਲ ਲੈ ਕੇ ਇਹਦੇ ਘਰੋਂ ਬੈੱਡ ਦੇ ਵਿੱਚੋਂ 60 ਨੋਟ 2-2 ਹਜ਼ਾਰ ਦੇ ਜਾਅਲੀ ਕਰੰਸੀ ਕੁੱਲ 1,20,000 ਰੁਪਏ ਬਰਾਮਦ ਕੀਤੇ ਆ, ਨਾਲ ਪ੍ਰਿੰਟ ਵੀ ਬਰਾਮਦ ਕੀਤਾ ਜੀ। ਇਹਦੇ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਜਾਅਲੀ ਕਰੰਸੀ ਕਿੰਨਾ ਕਿੰਨਾ ਨੂੰ ਗਾਂਹ ਅੱਗੇ ਵੰਡੀ ਆ ਜਾਂ ਹੋਰ ਇਹਦੇ ਗੈਂਗ ਦੇ ਕਿਹੜੇ ਮੈਂਬਰ ਹੈਗੇ ਆ ਜਿਹੜੇ ਤਿਆਰ ਕਰਨ ਦੀ ਮਦਦ ਕਰਦੇ ਆ ਇਹਦੀ।